ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਸਖਸ ਦੀ ਖੇਤੀ ਦਾ ਜਿਹੜਾ ਮੁੱਦਾ ਹੈ ਨਾ ਬਾਈ, ਮੈਂ ਬਹੁਤ ਵੀਡੀਓ ਦੇ ਵਿੱਚ ਇਹ ਗੱਲ ਕਰ ਚੁੱਕਿਆ ਕਿ ਮਾਨ ਸਰਕਾਰ ਨੇ ਨਾ ਤਾਂ ਹੱਲ ਕਰਨਾ ਤੇ ਨਾ ਹੀ ਇਹ ਇਸ ਯੋਗ ਹੈ, ਕਿਉਂਕਿ ਜਿਹੜਾ ਬੰਦਾ ਕਿਸੇ ਦੇ ਵੀ ਹੱਥਾਂ ਦੀ ਕਠਪੁਤਲੀ ਬਣ ਜਾਵੇ, ਉਹਦਾ ਫਿਰ ਮੁੱਦਿਆਂ ਤੋਂ ਧਿਆਨ ਭਟਕ ਜਾਂਦਾ ਹੈ। ਇੱਕ ਪਹਿਲਾਂ ਆਸ ਸੀ ਬਹੁਤ ਵੱਡੀ, ਜਦੋਂ ਸਰਕਾਰ ਬਣੀ ਹੈ ਮਾਨ ਦੀ, ਕਿ ਜਾਂ ਤਾਂ ਇਹ ਕਾਰਡ ਬਣਵਾ ਕੇ ਪੋਸਤ ਅਫੀਮ ਦੇ ਠੇਕੇ ਖੁਲ੍ਹਵਾ ਸਕਦਾ ਜਾਂ ਸ਼ਾਇਦ ਖਸਖਸ ਦੀ ਖੇਤੀ ਹੋ ਜਾਵੇ, ਪਰ ਨਹੀਂ ਯਾਰ, ਇਹ ਤਾਂ ਨਾਕਾਮ ਹੋ ਗਏ ਇਸ ਗੱਲੋਂ ਨਾ, ਕੀ ਕਿਹਾ ਜਾਵੇ, ਤੁਸੀਂ ਸਾਰੇ ਜਾਣਦੇ ਹੋ। ਬਹੁਤ ਬੰਦੇ ਸਪੋਰਟਰ ਵੀਡੀਓ ਦੇਖ ਲੈਂਦੇ ਆ ਯਾਰ ਵੀ ਕਿਉਂ ਮਾੜਾ ਕਹਿੰਦੇ ਆ, ਪਰ ਇੱਕ ਗੱਲ ਨਾ ਇਹ ਕਹਿਣ ਵਾਲੀ ਹੈ, ਸੱਚ ਹੈ ਕਿ ਸੱਤ ਹੈ ਇਹ ਗੱਲ ਕਿ ਇਹ ਸਰਕਾਰ ਫੇਲ ਹੈ। ਪੰਜਾਬ ਦੇ ਵਿੱਚ ਨਾ ਇੱਕ ਨਹੀਂ, ਬਹੁਤ ਸਾਰੇ ਇਹੋ ਜਿਹੇ ਕੰਮ ਹੋ ਗਏ ਆ ਕਿ ਲੋਕ ਨਫ਼ਰਤ ਕਰਨ ਲੱਗ ਗਏ ਆ ਇਸ ਸਰਕਾਰ ਤੋਂ। ਤੁਸੀਂ ਆਪ ਸਮਝ ਲਿਓ, ਕਹਿਣ ਦੀ ਲੋੜ ਨਹੀਂ। ਜਿਵੇਂ ਕਿ ਨੌਜਵਾਨਾਂ ਨੂੰ ਡਿਬਰੂ ਜੇਲ੍ਹ ਦੇ ਵਿੱਚ ਭੇਜਣ ਦਾ ਮੁੱਦਾ ਬਣ ਗਿਆ ਇੱਕ, ਮੂਸੇ ਵਾਲੇ ਦੀ ਮੌਤ ਹੋ ਗਈ। ਇਸ ਸਰਕਾਰ ਨੂੰ ਇਹ ਕਾਂਡ ਲੈ ਕੇ ਬਹਿ ਗਏ ਬਿਲਕੁਲ ਹੀ। ਚਾਹੇ ਇਹਨਾਂ ਦਾ ਕਸੂਰ ਸੀ ਜਾਂ ਨਾ ਸੀ, ਪਰ ਇਹਨਾਂ ਦੇ ਕਾਰਨ ਜਿਹੜੀਆਂ ਇਹ ਸੀਟਾਂ ਐਤਕੀ ਮਿਲੀਆਂ ਨਾ 10 ਇਹਨਾਂ ਨੂੰ, ਤਾਂ 10 ਪਾਸੇ ਗਈਆਂ, ਤਿੰਨ ਹੀ ਰਹਿ ਗਈਆਂ ਇਹਨਾਂ ਕੋਲੇ, ਤਾਂ ਹੀ ਹੋਇਆ ਬਾਈ ਇਹ। ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਕੋਸ਼ਿਸ਼ ਦੇਖਿਓ ਕਿ ਜਲੰਧਰ ਵਾਲੀ ਜਿਹੜੀ ਸੀਟ ਹੈ, ਹੋ ਸਕਦਾ ਉਹ ਵੀ ਇਹਨਾਂ ਦੇ ਹੱਥ ਨਾ ਆਵੇ। ਆਪਾਂ ਕਿਸੇ ਦਾ ਮਾੜਾ ਨਹੀਂ ਚਾਹੁੰਦੇ, ਅਸੀਂ ਤਾਂ ਇੱਕੋ ਗੱਲ ਕਹਿੰਦੇ ਕਿ ਕੋਈ ਵੀ ਸਰਕਾਰ ਆਵੇ, ਉਹ ਨੌਜਵਾਨਾਂ ਦੇ ਵੱਲ ਧਿਆਨ ਦੇਵੇ, ਨਸ਼ਿਆਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਨਸ਼ਿਆਂ ਨੂੰ ਦਬਾਇਆ ਜਾਵੇ, ਜਿਹੜੇ ਮਾਰੂ ਨਸ਼ੇ ਹੈ, ਅਫੀਮ ਦੀ, ਪੋਸਤ ਦੀ ਵਰਤੋਂ ਕਰਨ ਵਾਲਿਆਂ ਨੂੰ ਸਹੂਲਤ ਮਿਲ ਸਕੇ। ਆਪਾਂ ਇਹ ਵੀ ਨਹੀਂ ਕਹਿੰਦੇ ਕਿ ਭਾਈ ਨਸ਼ਿਆਂ ਨੂੰ ਸਪੋਰਟ ਕਰੋ, ਪਰ ਜੇ ਜਾਣਿਆ ਜਾਵੇ ਨਾ, ਉਹ ਇੱਕ ਵਿਰਾਸਤੀ ਕਹਿ ਲਓ ਤੁਸੀਂ, ਅਫੀਮ ਅਤੇ ਪੋਸਤ ਵਰਤ ਕੇ ਅੱਜ ਤੱਕ ਕੋਈ ਵੀ ਮਰਿਆ ਨਹੀਂ ਤੇ ਨਾ ਹੀ ਮਰੇ। ਸਿੰਥੈਟਿਕ ਨਸ਼ੇ ਵਰਤ ਕੇ ਬਹੁਤ ਬੰਦੇ ਮੌਤ ਦੇ ਰਾਹ ਗਏ ਆ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋਈਆਂ। ਤੇ ਹੁਣ ਕਈ ਵਾਰੀ ਸੋਚਦੇ ਹਾਂ ਵੀ ਯਾਰ ਫਿਰ ਬਣੂ ਕੀ ਇਸ ਮੁੱਦੇ ਦਾ।
ਇਸ ਮੁੱਦੇ ਦਾ ਇੱਕੋ ਇੱਕ ਰਾਹ ਰਹਿ ਗਿਆ ਹੈ, ਸੰਘਰਸ਼ ਦਾ ਰਾਹ। ਜਿੱਦਣ ਸਾਡੇ ਲੋਕ, ਖਾਸ ਕਰਕੇ ਨੌਜਵਾਨਾਂ ਨੇ ਇੱਧਰ ਨੂੰ ਕਦਮ ਉਠਾ ਲਿਆ, ਤੇ ਤੁਸੀਂ ਦੇਖ ਲਿਓ ਫਿਰ ਕੀ ਬਣਦਾ। ਇਹ ਇੱਕ ਦਾਅਵਾ ਹੈ ਗੱਲ ਦਾ। ਜਿੱਦਣ ਨੌਜਵਾਨਾਂ ਦਾ ਧਿਆਨ ਹੋ ਗਿਆ, ਜਿਵੇਂ ਵੋਟਾਂ ਦੇ ਵਿੱਚ ਕੀਤਾ ਕਿ ਦੋ ਸੀਟਾਂ 'ਤੇ ਤੁਸੀਂ ਨੌਜਵਾਨੋ ਧੰਨ ਧੰਨ ਕਰਵਾਤੀ ਹੈ, ਤੇ ਇਸੇ ਤਰ੍ਹਾਂ ਹੀ ਇਹ ਮੁੱਦੇ ਨੂੰ ਸਮਝਣ ਦੀ ਲੋੜ ਹੈ। ਇਹ ਕੋਈ ਇਹ ਨਹੀਂ ਵੀ ਇਹ ਨਸ਼ਿਆਂ ਦੇ ਵਿੱਚ ਆਉਂਦੀ ਹੈ ਚੀਜ਼ ਇਹ, ਬੇਸ਼ੱਕ ਇਹਨੂੰ ਨਸ਼ੇ ਤੌਰ 'ਤੇ ਵਰਤਿਆ ਜਾਂਦਾ ਹੈ, ਪਰ ਇਹਦੇ ਵਿੱਚ ਬਹੁਤ ਵੱਡੇ ਅਜਿਹੇ ਤੱਤਵ ਹੈ ਕਿ ਬੰਦੇ ਨੂੰ ਰੋਗੀ ਹੋਣ ਤੋਂ ਬਚਾਉਂਦੀ ਹੈ ਅਫੀਮ ਅਤੇ ਪੋਸਤ। ਜਦੋਂ ਖਸਖਸ ਦੀ ਖੇਤੀ ਸਾਡੇ ਘਰ ਦੀ ਹੋ ਗਈ ਜਾਂ ਸਾਡੇ ਪੰਜਾਬ ਦੇ ਵਿੱਚ ਇਹਨਾਂ ਚੀਜ਼ਾਂ ਦੇ ਠੇਕੇ ਖੁੱਲ੍ਹ ਗਏ, ਫਿਰ ਕਿਸੇ ਦੀ ਜੇਬ ਦੇ ਉੱਤੇ ਵੀ ਭਾਰ ਵੀ ਨਹੀਂ ਪੈਂਦਾ। ਕਿਉਂਕਿ ਇਹ ਵੱਡੀ ਗੱਲ ਇਹੀ ਹੁੰਦੀ ਹੈ ਕਿ ਵੀ ਇਹ ਬੰਦੇ ਦਾ ਘਰ ਉਜਾੜ ਦਿੰਦੀ ਹੈ। ਬਹੁਤ ਬੰਦੇ ਇਹ ਗੱਲਾਂ ਸੋਚ ਲੈਂਦੇ ਯਾਰ, ਨਸ਼ਿਆਂ ਦੇ ਵਰਤਣ ਵਾਲੇ ਲੋਕਾਂ ਨੇ, ਖਾਣ ਵਾਲੇ ਲੋਕਾਂ ਨੇ ਜ਼ਮੀਨਾਂ ਦੀਆਂ ਜ਼ਮੀਨਾਂ ਵੇਚਤੀਆਂ। ਉਹ ਭਾਈ, ਜ਼ਮੀਨਾਂ ਉਹਨਾਂ ਨੇ ਵੇਚੀਆਂ ਜਦੋਂ ਕਿ ਇੱਕ ਇਹ ਕਹਿ ਲਓ ਵੀ ਇਹਨਾਂ ਨੂੰ ਬਲੈਕ ਦੇ ਵਿੱਚ ਲੈ ਕੇ ਤਾਂ ਆਪਾਂ ਘਰ ਉਜਾੜਾਂਗੇ ਹੀ। ਜਦੋਂ ਬਲੈਕ ਦੇ ਵਿੱਚ ਮਿਲ ਰਹੀ ਹੈ ਚੀਜ਼ ਤੇ ਕਸੂਰ ਕਿਹਦਾ? ਇਹ ਸਰਕਾਰ ਦਾ ਕਸੂਰ ਹੈ। ਇਹ ਪੋਸਤ ਅਫੀਮ ਨੇ ਘਰ ਨਹੀਂ ਉਜਾੜੇ, ਸਰਕਾਰਾਂ ਨੇ ਉਜਾੜੇ ਆ ਘਰ। ਇਹ ਬਹੁਤ ਸਮਝਣ ਵਾਲੀ ਗੱਲ ਹੈ, ਸੋਚਣ ਵਾਲੀ ਗੱਲ ਹੈ ਇਹ। ਸੋ ਮੇਰੀ ਹਮੇਸ਼ਾ ਹਰ ਵੀਡੀਓ ਦੇ ਵਿੱਚ ਨੌਜਵਾਨਾਂ ਨੂੰ ਅਪੀਲ ਹੁੰਦੀ ਹੈ, ਬੇਨਤੀ ਹੁੰਦੀ ਹੈ ਕਿ ਨੌਜਵਾਨੋ, ਇੱਕ ਤਾਂ ਸਭ ਤੋਂ ਵੱਡੀ ਗੱਲ ਆ ਕਿ ਆਪਸੀ ਭਾਈਚਾਰਕ ਸਾਂਝ ਨਾ ਗਵਾਓ ਪਾਰਟੀਆਂ ਦੇ ਪਿੱਛੇ ਲੱਗ ਕੇ, ਅਤੇ ਕੋਸ਼ਿਸ਼ ਕਰੋ ਜਿਹੜੇ ਚੰਗੇ ਬੰਦੇ ਆ, ਚਾਹੇ ਉਹ ਕਿਸੇ ਵੀ ਮਜ਼ਹਬ ਜਾਤ ਨਾਲ ਜੁੜੇ ਹੋਏ ਆ, ਚਾਹੇ ਉਹ ਸਿੱਖ ਕੌਮ ਦੇ ਨਾਲ ਜੁੜੇ ਹੋਣ, ਤੇ ਜਾਂ ਕਿਸੇ ਹਮਦਰਦੀ ਤੌਰ 'ਤੇ ਤੁਹਾਨੂੰ ਇਹ ਦਿਸਦਾ ਹੋਵੇ ਵੀ ਇਸ ਬੰਦੇ ਨੂੰ ਅਸੀਂ ਅੱਗੇ ਲੈ ਕੇ ਆਉਣਾ ਹੈ, ਤੇ ਉਹਨੂੰ ਤੁਸੀਂ ਆਜ਼ਾਦ ਤੌਰ 'ਤੇ ਉਮੀਦਵਾਰ ਖੜ੍ਹਾਓ ਤੇ ਗੁਰੂ ਮਹਾਰਾਜ ਕਿਰਪਾ ਕਰਨਗੇ, ਫਤਿਹ ਹੋਵੇਗੀ। ਵਾਹਿਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਦੀ ਸੁੱਖ ਸ਼ਾਂਤੀ ਮੰਗਦੇ ਹਾਂ। ਤੇ ਵੀਡੀਓ ਪੂਰੀ ਵੇਖ ਲਿਆ ਕਰੋ, ਬਹੁਤ ਮਿਹਰਬਾਨੀ ਹੈ ਤੁਹਾਡੀ, ਕਿਉਂਕਿ ਗੱਲ ਚੰਗੀ ਲੱਗੇ ਤਾਂ ਵੀ ਹੈ, ਵਧੀਆ ਗੱਲ ਹੈ। ਚਲੋ ਠੀਕ ਆ ਦੋਸਤੋ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।